ਸੱਤ ਮੋਟਰਸਾਈਕਲਾਂ ਦੇ ਨਾਲ ਸਨਮਾਨਿਤ ਕਰਨਾ ਹੈ ਤੇ ਚਾਰ ਗੋਲਡ ਮੈਡਲ ਜੋ ਮਹਾਨ ਸ਼ਖਸੀਅਤਾਂ ਦੇ ਨਾਂ ਇਸ ਪ੍ਰਕਾਰ ਨੇ।
ਐਸੋਸੀਏਸ਼ਨ ਨੂੰ ਹੀ ਮਾਣ ਨਹੀਂ, ਕਬੱਡੀ ਨੂੰ ਮਾਣ ਹੈ। ਮਿੱਠਾਪੁਰ ਜਿਹੜਾ ਜਲੰਧਰ ਦੀ ਧਰਤੀ ਦੇ ਇਹ ਸਨਮਾਨ ਨਿਸ਼ਾਨੀ ਦੇ ਨਾਲ ਹੈ। ਔਰ ਫਿਰ ਜਿਹੜਾ
ਇਧਰਲੇ ਪਾਸੇ ਟੀਵੀ
ਢੋਲੀ ਤੇ ਸ਼ੀਰਾ ਹਰਜੀਤ ਕਲੱਬ ਬਾਜਾਖਾਨਾ ਵਾਲੇ ਖਿਡਾਰੀ, ਉਹ ਵੀ ਕਿਰਪਾ ਕਰਕੇ ਖੇਡ ਮੈਦਾਨ ਦੇ ਵਿੱਚ ਆ ਜਾਣ। ਅਸੀਂ ਉਹਨਾਂ ਦਾ ਵੀ ਮਾਨ ਸਨਮਾਨ ਕਰਨਾ ਹੈ ਬੁਲਟ ਮੋਟਰਸਾਈਕਲ ਦੇ ਨਾਲ।
TVS star
ਦੀ ਰਾਜਬਦਨੀ ਜੀ ਔਰ ਦੂਸਰੇ ਪਾਸੇ ਸੈਂਡੀ ਪਵਾਰ ਜੀ। ਬਾਬਾ ਜੀ, ਸਾਰੀਆਂ ਸ਼ਖਸੀਅਤਾਂ ਨੂੰ ਵੀ ਨਾਲ ਲੈ ਕੇ ਆਓ। ਆਪਾਂ ਇਹਨਾਂ ਬੁਲਟ ਮੋਟਰਸਾਈਕਲ ਦੇ ਵਿਜੇਤਾ ਨੌਜਵਾਨਾਂ ਦੀ ਗੱਲ ਹੈ, ਟਹਿਣੇ ਵਾਲੀ ਕਾਲੇ ਦੀ ਗੱਲ ਹੈ ਔਰ ਸ਼ੀਰੇ ਦੀ ਜਿਹੜੀ ਮਾਨ ਸਨਮਾਨ ਦੀ ਗੱਲ ਹੈ, ਉਹ ਵੀ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਪੁੱਜਣ। ਇਹ ਸਾਡੇ ਮੇਜਰ ਸਿੰਘ ਜੀ ਭਲੂਰ ਵਾਲੇ, ਭਲੂਰ ਪਿੰਡ ਹੈ ਬਰਾੜ ਸਾਹਿਬ, ਔਰ ਇਹਨਾਂ ਦੀ ਸਮੁੱਚੀ ਕੈਲਗਰੀ ਦੀ ਟੀਮ ਵੱਲੋਂ। ਔਰ ਖੇਡ ਸੰਸਾਰ ਦੀ ਵੀ ਆਪਾਂ ਗੱਲ ਕਰਨੀ ਹੈ ਕਿ 3 ਲੱਖ ਰੁਪਈਆ ਜਿਹੜਾ ਹੈ ਸਾਡੇ ਪ੍ਰੀਤਮ ਸਿੰਘ ਜੀ ਪਾਸਲਾ USA ਵਾਲੇ, ਸਰਦਾਰ ਰਣਜੀਤ ਸਿੰਘ ਜੀ ਰਾਣਾ ਕੋਟਪੁਰਾ USA ਵਾਲੇ, ਸੁਰਿੰਦਰਪਾਲ ਜੀ ਨਿੱਝਰ ਤੇ ਅੰਮ੍ਰਿਤਪਾਲ ਜੀ ਨਿੱਝਰ ਤੇ ਨਿੱਝਰ ਟਰੱਕਿੰਗ ਵਾਲੇ ਤੇ ਬੱਬੀ ਟਿਵਾਣਾ ਜੀ, ਸੁਖਵਿੰਦਰ ਟਿਵਾਣਾ ਜੀ।
ਸਾਡੇ ਮੋਟਰਸਾਈਕਲਾਂ ਵਾਲੇ ਪਲੇਅਰ ਜਿੱਥੋਂ ਦੀ ਵੀ ਲੰਘਣ, ਉਹ ਤਾੜੀਆਂ ਜ਼ੋਰਦਾਰ ਮਾਰਿਓ।
ਸ਼ੀਰਾ ਆ ਕਾਕੇ, ਮੋਟਰਸਾਈਕਲ ਦੇ ਉੱਪਰ ਬੈਠ ਨੌਜਵਾਨ ਹੈ। ਕਹਿੰਦਾ ਵੀ ਮੈਨੂੰ ਅਜੇ ਮੋਟਰਸਾਈਕਲ ਚਲਾਉਣਾ ਨਹੀਂ ਆਉਂਦਾ। ਬਾਬਾ ਜੀ, ਤਾੜੀਆਂ ਮਾਰ ਦੋ ਮੁੰਡੇ ਨੂੰ, ਮੋਟਰਸਾਈਕਲ ਤੁਹਾਡੀ ਬਖਸ਼ਿਸ਼ ਨਾਲ ਆ ਹੀ ਜਾਣਾ ਹੈ। ਪਾਸਲਾ ਸਾਹਿਬ ਕਹਿੰਦੇ ਨੇ ਵੀ ਇਹ ਬਹੁਤ ਹੀ ਬਲੈਤੀਆ ਕਹਿੰਦੇ ਉੱਥੇ ਸਾਡੇ ਅਮਰੀਕਾ ਦੇ ਵਿੱਚ। ਇਹ ਕੇਵਲ ਸਿੰਘ ਪਾਸਲਾ ਦੇ ਵੱਡੇ ਵੀਰ ਨੇ ਜੋ ਅਮਰੀਕਾ ਤੋਂ ਆਏ ਨੇ, ਵਲਾਇਤ ਤੋਂ ਜਾ ਕੇ ਉੱਥੇ ਵੱਡਾ ਬਿਜ਼ਨਸ ਜਿਹੜਾ ਹੈ ਫਰਿਜ਼ਨੋ ਦੇ ਵਿੱਚ ਹੈ। ਲਓ, ਦੂਸਰਾ ਨੌਜਵਾਨ ਕਹਿੰਦਾ, Seera pitho ਵਾਲਿਆ, ਤੂੰ ਬੈਠ ਤਾਂ ਸਹੀ, ਫਿਰ ਗੱਲ ਪਤਾ ਲੱਗੂਗੀ ਕਿਵੇਂ ਗੇਅਰ ਪੈਂਦੇ ਨੇ।
ਜ਼ੋਰਦਾਰ ਤਾੜੀਆਂ।
ਗੁਰਜੰਟ ਸਿੰਘ ਜੀ ਸਾਹਮਣੇ, ਸ਼ੀਰੇ ਉਹਨਾਂ ਦੇ ਡੈਡੀ, ਔਰ ਸਾਹਮਣੇ ਕਾਲੇ ਰੰਗ ਦੀ ਦਸਤਾਰ ਸਜਾਈ। ਮੈਂ ਬੇਨਤੀ ਕਰਦਾ ਸਾਂ ਗੁਰਜੰਟ ਸਿੰਘ ਉਹਨਾਂ ਨੂੰ ਹੱਥ ਖੜਾ ਕਰਨ ਜਿੱਥੇ ਬੈਠੇ ਨੇ। ਸਰਦਾਰ ਗੁਰਜੰਟ ਸਿੰਘ ਜੀ ਦੇ ਤਿੰਨ ਪੁੱਤਰ ਖੇਡਦੇ ਨੇ, ਸੋ ਉਹਨਾਂ ਨੂੰ ਬੇਨਤੀ ਹੈ ਵੀ ਉਹ ਹੱਥ ਖੜਾ ਕਰਨ। ਵਧਾਈ। ਔਰ ਅੱਜ ਬੜੀ ਮੈਨੂੰ ਖੁਸ਼ੀ ਹੈ ਵੀ ਜਿਸ ਵੀਰ ਦੇ ਗੀਤ ਜਿਹੜੇ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਕਾਫੀ ਹਿਸਾਬ ਨਾਲ ਹੋਈ ਹੈ ਕਿ ਤੁਸੀਂ ਫਿਰ ਪਤਾ ਕਿ ਗੱਲ ਕੀ ਲਿਖੀ ਹੋਈ ਕਿ ਹਾਏ ਨੀ ਮੁੰਡਾ ਲੰਬੜਾਂ ਦਾ ਮੈਨੂੰ ਹੀਰੇ ਹੀਰੇ ਆਖੇ। ਵੀਰ ਹੈ ਜਿੱਥੇ ਹਮੇਸ਼ਾ ਸਾਨੂੰ ਮਾਣ ਰਹੇਗਾ, ਉਹਦਾ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਕਰਾਂਗੇ। ਸਰਦਾਰ ਬਖਸ਼ੀਸ਼ ਸਿੰਘ ਜੀ ਬਰਾੜ ਸਾਹਿਬ, ਸਰਦਾਰ ਹਰਜੀਤ ਸਿੰਘ ਜੀ ਦੇ ਪਿਤਾ ਜੀ ਨੂੰ ਬੇਨਤੀ ਕਰਦੇ ਆ। ਔਰ ਸੁਰਿੰਦਰਪਾਲ ਸਿੰਘ ਜੀ ਨਿੱਝਰ ਤੇ ਅੰਮ੍ਰਿਤਪਾਲ ਸਿੰਘ ਜੀ ਨਿੱਝਰ, ਨਿੱਝਰ ਟਰੱਕਿੰਗ ਵਾਲੇ, ਔਰ ਨਾਲ ਹੀ ਸਾਡੇ ਪ੍ਰੀਤਮ ਸਿੰਘ ਜੀ ਪਾਸਲਾ ਪਿੰਡ ਹੈ ਬੜੇ ਮਸ਼ਹੂਰ ਮੇਰੇ ਵੀਰੋ, ਔਰ ਜਿੱਥੋਂ ਦਾ ਕਹਿੰਦੇ ਵੀ ਫਿੱਡੂ ਤੇ ਬੰਝ ਦਾ ਪਿੰਡ, ਰਾਣੇ ਬੰਝ ਦਾ ਪਿੰਡ, ਫਿੱਡੂ ਤੇ ਕੇਵਲ ਦਾ ਪਿੰਡ ਤੌਰ ਤੇ ਸਾਡੇ ਵਿਚਕਾਰ ਥੋੜੇ ਸਮੇਂ ਦੇ ਵਿੱਚ ਇਹਨਾਂ ਨੇ, ਮੈਂ ਇੱਕ ਗੱਲ ਦੱਸਣੀ ਤੁਹਾਨੂੰ ਦੱਸਦਾ ਹੈ ਕਿ ਵੀਰਾਂ ਨਾਲ ਪਿਆਰ ਹੁੰਦਾ ਹੈ। ਇਸ ਨੌਜਵਾਨ ਗੱਭਰੂ ਅਮਰਜੀਤ ਸਿੰਘ ਨਾਮ ਹੈ, ਇਸ ਦੇ ਵੀਰ ਦੀ ਯਾਦ ਹੈ ਮੇਰੇ ਵੀਰ, ਆਪਣੀ ਵੀਰ ਦੀ ਯਾਦ ਨੂੰ ਇਸ ਨੇ ਆਪਣੇ ਨਾਂ ਨੂੰ ਇਹ ਪਾਸੇ ਰੱਖ ਕੇ ਆਪਣੇ ਵੀਰ ਵਿਛੜ ਚੁੱਕੇ ਵੀਰ ਦਾ ਨਾਂ ਜਿਹੜਾ ਮੰਗਲ ਹੈ, ਉਹ ਸਾਹਮਣੇ ਦੁਨੀਆ ਦੇ ਵਿੱਚ ਰੱਖਿਆ ਹੈ। ਇਹੋ ਜਿਹਾ ਪਿਆਰ ਹੋਣਾ ਚਾਹੀਦਾ ਵਿਛੜੇ ਵੀਰਾਂ ਦੇ ਨਾਲ। ਸਰਦਾਰ ਅਮਰਜੀਤ ਸਿੰਘ ਕਪੂਰ ਦਾ ਆਪਣੇ ਵੀਰ ਦੀਆਂ ਯਾਦਾਂ ਨੂੰ ਤਾਜ਼ਾ ਰੱਖਣ ਲਈ ਮੰਗਲ ਕਪੂਰ ਨਾਮ ਦੇਣ ਦਾ ਬਹੁਤ ਬਹੁਤ ਧੰਨਵਾਦ ਹੈ। ਇਹ ਯਾਦਾਂ ਨੇ ਲਊਗਾ ਗੋਲਡ ਮੈਡਲ ਦੇ ਨਾਲ ਮਾਣ ਸਨਮਾਨ ਕਰ ਰਹੇ ਹੈ। ਔਰ ਮੇਜਰ ਸਿੰਘ ਭੂਰ ਰਾਹ ਸਾਡੇ ਮੰਡਾ ਵਾਲਾ ਵੀਰ, ਨਾਲ ਹੀ ਸਾਡੇ ਰਾਮ ਸਿੰਘ ਜੀ ਸੋਹੀ, ਡਾਲਾ ਸਾਹਿਬ ਤੇ ਨਾਲ ਹੀ ਸਾਡੇ ਗੁਰਮੀਤ ਸਿੰਘ ਜੀ ਸਿੱਧੂ ਸਾਹਿਬ, ਬਹੁਤ ਸਾਰੇ ਵੀਰਾਂ ਦਾ ਮਾਣ ਸਨਮਾਨ ਹੈ। ਹੁਣ ਅਸੀਂ ਮਾਣ ਸਨਮਾਨ ਕਰ ਕਬੱਡੀ ਖੇਡਣੀ ਸਿਖਾਈ, ਉਂਗਲੀ ਫੜ ਕੇ ਤੁਰਨਾ ਸਿਖਾਇਆ ਹੋਵੇਗਾ, ਫਿਰ ਗਰਾਊਂਡਾਂ ਤੱਕ, ਫਿਰ ਕਬੱਡੀ। ਔਰ ਅਸੀਂ ਉਹਨਾਂ ਦੀ ਹਾਜ਼ਰੀ ਦੇ ਵਿੱਚ ਇਸ ਨੌਜਵਾਨ ਗੱਭਰੂ ਮੇਰੇ ਜਗ੍ਹਾ ਪਰ ਪੈਦਾ ਹੈ। ਇਹ ਹਰਪ੍ਰੀਤ ਬਾਬਾ, ਬਠਿੰਡੇ ਵਾਲਾ ਬਾਬਾ, ਸਿੱਧੂ ਪਰਿਵਾਰ ਦਾ ਬਾਬਾ, ਕਮਾਲੂ ਸਵੈਦ ਦਾ ਬਾਬਾ, ਕਹਿੰਦੇ ਨੇ ਵੀ ਪਿੰਡ ਦੇ ਵਿੱਚ ਮਿੱਤਰ ਵੀ ਬਣਾਏ ਆ। ਉਸ ਮਹਾਨ ਕਬੱਡੀ ਖਿਡਾਰੀ ਸਰਦਾਰ ਹਰਜੀਤ ਸਿੰਘ ਜੀ ਬਰਾੜ ਦੇ ਪਿਤਾਮਾ ਦਾ ਔਰ ਅਸੀਂ ਉਹਨਾਂ ਦਾ ਗੋਲਡ ਮੈਡਲ ਵਿੱਚ ਪਤਾ ਨਹੀਂ ਕੀ ਕੁਝ ਖੱਟ ਗਿਆ ਮੇਰੇ ਵੀਰੋ, ਉਹਦੀ ਕੀਮਤ ਜਿਹੜੀ ਹੈ ਉਹਦੇ ਬਿਆਨ ਹੀ ਨਹੀਂ ਕਰ ਸਕਦੇ। ਉਹਦਾ ਸੁਭਾਅ ਹੈ ਉਸ ਹੈ ਜਿਹੜਾ ਖਿਡਾਰੀ, ਮੈਂ ਤਾਈਓ ਕਹਿਣਾ ਨਾ ਵੀ ਜਿਹੜਾ ਖਿਡਾਰੀ ਜੋਸ਼ ਦੇ ਨਾਲ ਹੋਸ਼ ਵੀ ਕਾਇਮ ਰੱਖਦਾ ਹੈ ਔਰ ਪੂਰੀ ਐਨ ਖੁਸ਼ੀ ਖੁਸ਼ੀ ਜਿੱਥੇ ਵੀ ਕਲੱਬ ਰਹਿੰਦਾ ਹੈ, ਸਾਡੇ ਵੀਰਪਾਲ ਸਿੰਘ ਜੀ ਸੋਹੀ ਸਾਹਿਬ ਇਹ ਗੋਲਡ ਮੈਡਲ ਪਹਿਨਾ ਰਹੇ ਨੇ। ਸੋ ਮੁਬਾਰਕਬਾਦ ਹੈ ਇਹਨਾਂ ਦਾ ਕਿ ਇਹਨਾਂ ਤਿੰਨਾਂ ਸ਼ਖਸੀਅਤਾਂ ਦਾ ਜਿਹੜਾ ਗੋਲਡ ਮੈਡਲ ਦੇ ਨਾਲ ਮਾਨ ਸਨਮਾਨ ਹੈ। ਸੋ ਆਓ ਇਸ ਤੋਂ ਬਾਅਦ
ਉਹ ਜਲਦ ਚਲੇ ਜਾਣ, ਡਰਾਈਵਰ ਉਡੀਕ ਰਿਹਾ।
ਹੁਣ ਕਬੱਡੀ ਦੀ ਕਮੈਂਟਰੀ ਦੇ ਸ਼ਾਹ ਸਵਾਰ, ਕਬੱਡੀ ਦੀ ਕਮੈਂਟਰੀ ਦੇ ਗੁਰਦਾਸ ਮਾਨ, ਮੇਰੇ ਛੋਟੇ ਵੀਰ ਪ੍ਰੋਫੈਸਰ ਮੱਖਣ ਸਿੰਘ ਦਾ ਸਨਮਾਨ ਹੋ ਰਿਹਾ ਗੋਲਡ ਮੈਡਲ ਦੇ ਨਾਲ।
ਜ਼ੋਰਦਾਰ ਤਾੜੀਆਂ ਜੀ।
ਦੇ ਉੱਤੇ ਨਾਲ ਹੀ ਮੈਂ
ਮੱਖਣ ਸਿੰਘ ਜੀ ਦੇ ਲਈ ਜ਼ੋਰਦਾਰ ਤਾੜੀਆਂ ਜੀ।
ਨਾਲ ਹੀ ਤਾੜੀਆਂ। ਨਾਲ ਹੀ ਮੈਂ ਧੰਨਵਾਦ ਕਰਦਾ USA ਤੋਂ ਆਏ, ਖਾਸ ਤੌਰ ਤੇ ਕੈਲੀਫੋਰਨੀਆ ਦੇ ਵਿੱਚੋਂ ਆਏ ਸੱਜਣਾਂ ਦਾ, ਜਿਨ੍ਹਾਂ ਨੇ ਜਿੱਥੇ ਹਰਜੀਤ ਮੈਮੋਰੀਅਲ ਇੰਟਰਨੈਸ਼ਨਲ ਔਰ ਪਾਸਲਾ ਜੀ ਹੋਰਾਂ ਨੇ ਖਰਚਾ ਦੇ ਰੋ, ਤੁਹਾਡਾ ਤਹਿ ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।
ਬਹੁਤ ਮਿਹਰਬਾਨੀ ਪ੍ਰਿੰਸੀਪਲ।
ਸਰਦਾਰ ਬਖਸ਼ੀਸ਼ ਸਿੰਘ ਜੀ ਬਰਾੜ ਸਾਹਿਬ ਦੇ ਪਰਿਵਾਰ ਵਾਸਤੇ 21,000 ਰੁਪਇਆ ਸਾਡੇ ਬਾਬੂ ਸਿੱਧੂ ਜੀ ਨਾਲ ਸਾਡੇ ਰਾਜਬਦਨੀ ਜੀ, ਵੈਸਟਰਨ ਕਬੱਡੀ ਪਲੇਅਰਜ਼ ਐਸੋਸੀਏਸ਼ਨ ਹੈ।
ਪ੍ਰੋਫੈਸਰ ਸਾਹਿਬ ਫੋਟੋਗ੍ਰਾਫ।
ਔਰ ਨਾਲ ਹੀ ਨੌਜਵਾਨ ਸਾਡੇ ਸੈਂਡੀ ਪਵਾਰ ਜੀ, ਬੜੀ ਦੇਣ ਹੈ। ਜਨਰਲ ਸਕੱਤਰ, ਜਨਰਲ ਸਕੱਤਰ ਉੱਪਰ ਬੜਾ ਭਾਰ ਹੁੰਦਾ ਹੈ। ਹੁਕਮ ਕਹਿੰਦੇ ਹੁੰਦੇ ਪ੍ਰਧਾਨ ਦਾ ਚੱਲਦਾ ਹੈ ਔਰ ਕੰਮ ਜਿਹੜਾ ਸਾਰਾ ਸਾਡੇ ਜਨਰਲ ਸਕੱਤਰ ਨੂੰ ਕਰਨਾ ਪੈਂਦਾ ਹੈ। ਨਾਲ ਹੀ ਹੁਣ ਸਾਡੇ 98, ਸੰਨ 98 ਵਿੱਚ ਜਲਾਲ ਦੀ ਵੰਡ ਮੈਂ ਤੇ ਰੁਪਿੰਦਰ ਇਕੱਠੇ ਇਕੱਠੇ ਹੋਏ ਸਾਂ ਉਹ ਖੇਡ ਮੇਲੇ ਦੇ ਵਿੱਚ। ਇਸ ਨੌਜਵਾਨ ਨੇ ਉਦੋਂ ਤੱਕ ਬਹੁਤ ਮਿਹਨਤ ਕੀਤੀ ਹੈ, ਬਹੁਤ ਹੀ ਸੋਹਣਾ ਹੈ। ਸਾਡਾ ਖਾਰਾ ਵੀਰ ਦਲਜੀਤ ਸਿੰਘ ਜੀ, ਸਾਰੇ ਬਹੁਤ ਹੀ ਸੋਹਣਾ ਬੋਲਦੇ ਨੇ, ਕਦੀ ਬਹੁਤ ਵੱਡਾ ਨਾਮ ਹੈ। ਇਹ ਗਿਣਤੀ ਦੀ ਗੱਲ ਨਹੀਂ ਹੁੰਦੀ ਮੇਰੇ ਵੀਰੋ, ਐਨੀ ਤੁਹਾਡੀ ਹਾਜ਼ਰੀ ਦੇ ਵਿੱਚ ਵੱਡਾ ਨਾਮ ਮਿਲਣਾ ਹੈ, ਇਹ ਬਹੁਤ ਵੱਡੀ ਗੱਲ ਹੈ। ਸੋ ਤੁਹਾਡਾ ਸਮਾਂ ਕੀਮਤੀ ਹੈ, ਅਸੀਂ ਹੁਣੇ ਤੁਹਾਨੂੰ ਮੈਚ ਵਿਖਾਉਣ ਲੱਗੇ ਹਾਂ। ਆਓ, ਦੋਨੋਂ ਟੀਮਾਂ ਜਿਹੜੀਆਂ ਫਾਈਨਲ ਦੀਆਂ ਬਿਲਕੁਲ ਤਿਆਰ ਨੇ।
ਮੈਂ ਬੇਨਤੀ ਕਰਦਾ ਕਿ ਮੈਚ ਆਪਾਂ
ਨੌਜਵਾਨ ਦੇ ਖੇਡਦਿਆਂ ਸੱਟ ਲੱਗ ਗਈ ਸੀ, ਲੱਤ ਟੁੱਟ ਗਈ ਸੀ ਨੌਜਵਾਨ ਦੀ। 5000 ਰੁਪਈਆ ਉਹਨਾਂ ਨੂੰ ਸਰਦਾਰ ਰਣਜੀਤ ਸਿੰਘ ਜੀ ਰਾਣਾ ਸਾਡੇ।